ਸ਼ਰਾਬੀ ਕਹਿੰਦਾ, ਜੇ ਮੇਰੇ ਹੱਥ ਦੇ ਵਿੱਚ ਸਰਕਾਰ ਹੁੰਦੀ ਨਾ, ਮੈਂ ਦੇਸ਼ ਦੀ ਤਕਦੀਰ ਬਦਲ ਦਿੰਦਾ। ਉਹਦੀ ਘਰ ਵਾਲੀ ਬੋਲਦੀ ਹੈ, ਢਹਿ ਜਾਣਿਆ, ਪਹਿਲਾਂ ਪਜਾਮਾ ਬਦਲ ਲੈ, ਸਵੇਰੇ ਦੀ ਮੇਰੀ ਸਲਵਾਰ ਪਾਈ ਫਿਰਦਾ। ਸਤਿ ਸ੍ਰੀ ਅਕਾਲ ਜੀ, ਚੁਟਕਲੇ ਲੈ ਕੇ ਫੇਰ ਹਾਜ਼ਰ ਹਾਂ। ਅੱਜ ਦਾ ਭਾਗ ਐਪੀਸੋਡ ਦਾਰੂ ਸਪੈਸ਼ਲ ਹੋਏਗਾ ਦਾਰੂ ਵਾਲਿਆਂ ਲਈ। ਦਾਰੂ ਪੀਣੀ ਵੈਸੇ ਤਾਂ ਮਾੜੀ ਹੈ, ਪਰ ਦਾਰੂ ਪੀ ਕੇ ਦਾਰੂ ਪੀਣ ਵਾਲੇ ਜਿਹੜੀਆਂ ਕਤਿੱਤਾਂ, ਜਿਹੜੀਆਂ ਵਹਿਬਤਾਂ ਕਰਦੇ ਨੇ, ਉਹਨਾਂ ਨੂੰ ਹਾਸਿਆਂ ਦੇ ਰੂਪ ਦੇ ਵਿੱਚ ਤੁਹਾਨੂੰ ਸੁਣਾਵਾਂਗੇ। ਆਜੋ ਫਿਰ ਸ਼ੁਰੂ ਕਰਦੇ ਹਾਂ। ਸ਼ਰਾਬ ਤੇ ਇਨਸਾਨ ਦਾ ਕਈ ਵਾਰ ਬ੍ਰੇਕਅਪ ਹੁੰਦਾ ਹੈ, ਪਰ ਦਾਰੂ ਚੰਦਰੀ ਫੇਰ ਇਨਸਾਨ ਨੂੰ ਮਨਾ ਲੈਂਦੀ ਹੈ। ਬਈ ਚਾਹੇ ਜਿੰਨੀ ਮਰਜ਼ੀ ਮਾਊਂਟਨ ਡਿਊ ਪੀ ਲਓ, ਪਰ ਡਰ ਤਾਂ ਦਾਰੂ ਪੀ ਕੇ ਹੀ ਜਾਂਦਾ ਹੈ। ਡਰ ਕੇ ਆਗੇ ਜੀਤ ਹੈ। ਜ਼ਿੰਦਗੀ ਬੋਤਲ ਤੋਂ ਹੀ ਸ਼ੁਰੂ ਹੁੰਦੀ ਹੈ ਤੇ ਬੋਤਲ ਤੇ ਹੀ ਖਤਮ ਹੁੰਦੀ ਹੈ। ਜ਼ੀਰੋ ਤੋਂ ਪੰਜ ਸਾਲ ਤੱਕ ਚੁੰਗਣੀ ਵਾਲੀ ਬੋਤਲ, ਪੰਜ ਤੋਂ ਦਸ ਸਾਲ ਤੱਕ ਪਾਣੀ ਵਾਲੀ ਬੋਤਲ ਸਕੂਲ ਦੇ ਵਿੱਚ, ਦਸ ਤੋਂ ਪੰਦਰਾਂ ਸਾਲ ਤੱਕ ਕੋਕ ਠੰਡੇ ਵਾਲੀ ਬੋਤਲ, ਪੰਦਰਾਂ ਤੋਂ ਪੱਚੀ ਸਾਲ ਦੇ ਤੱਕ ਬੀਅਰ ਦੀ ਬੋਤਲ, ਪੱਚੀ ਤੋਂ ਪੰਜਾਹ ਸਾਲ ਤੱਕ ਦਾਰੂ ਦੀ ਬੋਤਲ, ਪੰਜਾਹ ਸਾਲ ਤੋਂ ਅੱਗੇ ਲੰਘ ਕੇ ਫਿਰ ਗਲੂਕੋਜ਼ ਵਾਲੀ ਬੋਤਲ। ਦਿਲ ਦਾ ਦਰਦ ਭੁਲਾਉਣ ਵਾਲੇ ਤਾਂ ਦਾਰੂ ਪੀਂਦੇ ਨੇ, ਚਿਕਨ ਨਮਕੀਨ ਤਾਂ ਦਿਲਾਸਾ ਦੇਣ ਵਾਲੀ ਨਿਬੇੜ ਜਾਂਦੇ ਨੇ। ਆਹ ਦਾਰੂ ਪੀਣ ਵਾਲੇ ਦਾ ਮਾੜਾ ਜਿਹਾ ਗਾਣਾ ਸੁਣਿਓ। ਇਹ ਜੋ ਹਲਕਾ ਹਲਕਾ ਸਰੂਰ ਹੈ, ਇਹ ਅੱਠ ਪੈਗਾਂ ਦਾ ਕਸੂਰ ਹੈ, ਮੈਨੂੰ ਸਾਊ ਤੋਂ ਸ਼ਰਾਬੀ ਬਣਾ ਦਿੱਤਾ। ਦੇਸ਼ ਵਿੱਚ ਅੱਧੇ ਸ਼ਰਾਬੀਆਂ ਨੂੰ ਸ਼ਰਾਬ ਤੇ ਲਾਉਣ ਵਾਲਾ ਬੰਦਾ ਤਾਂ ਉਹ ਹੈ ਜਿਹੜਾ ਕਹਿੰਦਾ ਬੀਅਰ ਪੀਣ ਨਾਲ ਬੰਦਾ ਮੋਟਾ ਹੁੰਦਾ ਹੈ। ਸੋਚਿਆ ਸੀ ਦੋ ਪੈਗ ਲਾ ਕੇ ਦਸ ਵਜੇ ਨੂੰ ਘਰੇ ਚਲਿਆ ਜਾਊਂ, ਪਰ ਪਤਾ ਹੀ ਨਹੀਂ ਕਦੋਂ ਦਾਰੂ ਤੇ ਟਾਈਮ ਉਲਟ ਹੋ ਗਏ। ਪੈਗ ਦਸ ਲਾ ਲਏ ਤੇ ਘਰੇ ਦੋ ਵਜੇ ਵੜਿਆ। ਪੱਪੂ ਕਾਰ ਚਲਾ ਰਿਹਾ ਸੀ, ਕਾਰ ਜਾ ਕੇ ਖੰਭੇ ਦੇ ਵਿੱਚ ਵੱਜੀ। ਉਦੋਂ ਬਾਅਦ ਪੁਲਿਸ ਵਾਲਾ ਆ ਗਿਆ ਉਹਦੇ ਕੋਲੇ, ਕਹਿੰਦਾ ਕਾਰ ਮਾਰੀ ਖੰਭੇ ਦੇ ਵਿੱਚ ਓਏ, ਮੂੰਹ ਖੋਲ। ਪੱਪੂ ਬੋਲ ਕਾ, ਸਰ ਰਹਿਣ ਦਿਓ ਬਸ, ਮੇਰੀ ਪਹਿਲਾਂ ਹੀ ਬਹੁਤ ਪੀਤੀ ਹੋਈ ਆ। ਕਹਿੰਦਾ ਹੋਰ ਕਿੰਨੀ ਕੁ ਪਿਆਉਂਗੇ? ਸ਼ਰਾਬੀ ਜਿੰਨਾ ਮਰਜ਼ੀ ਅਨਪੜ੍ਹ ਹੋਵੇ, ਪਰ ਪਊਏ ਦੇ ਵਿੱਚੋਂ ਤਿੰਨ ਪੈਗ ਬਣਾਉਣ ਵੇਲੇ ਐਂ ਕਰਦਾ ਹੁੰਦਾ ਜਿਵੇਂ ਸਾਇੰਸ ਸਿਟੀ ਦੇ ਵਿੱਚ ਸਾਇੰਟਿਸਟ ਹੁੰਦਾ।
ਇੱਕ ਸ਼ਰਾਬੀ ਰਾਤ ਨੂੰ ਸ਼ਰਾਬ ਪੀ ਕੇ ਘਰੇ ਆਇਆ ਤੇ ਨੀਂਦ ਦੇ ਵਿੱਚ ਹੀ ਰੱਬ ਨੂੰ ਪਿਆਰਾ ਹੋ ਗਿਆ। ਜਮਰਾਜ ਦੇ ਕੋਲੇ ਗਿਆ, ਜਮਰਾਜ ਨੇ ਉਹਨੂੰ ਮੁਰਗੀ ਬਣਾਤਾ। ਸ਼ਰਾਬੀ ਨੇ ਮੁਰਗੀ ਬਣ ਕੇ ਆਂਡਾ ਦਿੱਤਾ। ਜਦੋਂ ਉਹ ਆਂਡਾ ਉਹਨੇ ਦੇਖਿਆ ਜਦੋਂ ਸੋਨੇ ਦਾ ਸੀ, ਸ਼ਰਾਬੀ ਹੈਰਾਨ ਹੋ ਗਿਆ। ਫਿਰ ਉਹਨੇ ਜ਼ੋਰ ਲਾ ਕੇ ਫੇਰ ਇੱਕ ਆਂਡਾ ਦਿੱਤਾ, ਉਹ ਵੀ ਸੋਨੇ ਦਾ ਸੀ। ਸ਼ਰਾਬੀ ਫੇਰ ਹੋਰ ਹੈਰਾਨ ਹੋ ਗਿਆ। ਫਿਰ ਉਹਨੇ ਤੀਜੀ ਵਾਰ ਫੇਰ ਪੂਰਾ ਜ਼ੋਰ ਲਾਇਆ। ਐਨੇ ਨੂੰ ਆ ਕੇ ਸ਼ਰਾਬੀ ਦੀ ਘਰ ਵਾਲੀ ਨੇ ਉਹਦੇ ਝਾੜੂ ਮਾਰੇ ਸਿਰ 'ਚ। ਕਹਿੰਦੀ, ਢਹਿ ਜਾਣਿਆ, ਨੀਂਦ ਦੇ ਵਿੱਚ ਮੰਜਾ ਭਰਤਾ। ਕਹਿੰਦੀ, ਢਹਿ ਜਾਣਿਆ, ਉੱਧਰ ਜਾਇਆ, ਕਹਿੰਦੀ ਮਰ ਲੈ। ਕੁੱਦਾ ਕਹਿੰਦਾ, ਤੂੰ ਅੱਜ ਮੈਨੂੰ ਇੰਨੀ ਸੋਹਣੀ ਕਿਉਂ ਲੱਗੀ ਜਾਂਦੀ ਐ? ਉਹਦੀ ਘਰ ਵਾਲੀ ਕਹਿੰਦੀ, ਸ਼ਰਾਬ ਕਰਕੇ। ਤੂੰ ਵੀ ਸ਼ਰਾਬ ਪੀਨੀ ਐ? ਉਹਦੀ ਘਰ ਵਾਲੀ ਬੋਲਦੀ ਐ, ਢਹਿ ਜਾਣਾ, ਕਹਿੰਦੀ ਤੇਰੀ ਪੀਤੀ ਹੋਈ ਐ, ਅੱਗੇ ਤਾਂ ਮੈਨੂੰ ਕਦੇ ਸੋਹਣੀ ਕਿਹਾ ਨਹੀਂ। ਇੱਕ ਸ਼ਰਾਬੀ ਛੱਤ ਤੋਂ ਥੱਲੇ ਡਿੱਗ ਗਿਆ। ਆਲੇ ਦਾਲੇ ਇਕੱਠ ਹੋ ਗਿਆ, ਲੋਕ ਪੁੱਛਣ ਲੱਗੇ, ਕੀ ਹੋਇਆ, ਕੀ ਹੋਇਆ? ਸ਼ਰਾਬੀ ਬੋਲਦਾ, ਪਤਾ ਨਹੀਂ ਭਾਈ ਸਾਹਿਬ, ਮੈਂ ਵੀ ਜਸਟ ਹੁਣੇ ਉੱਪਰ ਤੋਂ ਥੱਲੇ ਆਇਆ। ਇੱਕ ਸ਼ਰਾਬੀ ਦੇ ਅਨਮੋਲ ਵਿਚਾਰ: ਪੀਓ ਤਾਂ ਹੱਦ ਕਰ ਦੋ, ਨਹੀਂ ਫਿਰ ਦਾਰੂ ਵਾਲਾ ਮਾਮਲਾ ਰੱਦ ਕਰ ਦੋ। ਝੰਡਾ ਦਾਰੂ ਪੀ ਕੇ ਜਿੰਦਾ ਖੋਲ ਰਿਹਾ ਸੀ ਘਰ ਦਾ। ਹੱਥ ਕੰਬਣ ਦੇ ਕਾਰਨ ਉਹਦੇ ਤੋਂ ਜਿੰਦਾ ਖੁੱਲ ਨਹੀਂ ਸੀ ਰਿਹਾ। ਬਿੱਟੂ ਬੋਲਦਾ, ਮੈਂ ਖੋਲਾਂ ਜਿੰਦਾ? ਝੰਡਾ ਬੋਲਦਾ, ਤੂੰ ਨਾ ਐਂ ਕਰ, ਤੂੰ ਘਰ ਫੜ ਕੇ ਰੱਖ, ਇਹ ਘਰ ਬਹੁਤ ਹਿੱਲ ਰਿਹਾ, ਜਿੰਦਾ ਤਾਂ ਮੈਂ ਹੀ ਖੋਲੂੰ। ਮੈਨੂੰ ਉਹ ਦੋਸਤ ਬਿਲਕੁਲ ਪਸੰਦ ਨਹੀਂ ਜਿਹੜੇ ਦਾਰੂ ਤਾਂ ਪੀ ਲੈਂਦੇ ਨੇ, ਫਿਰ ਆਪਣਾ ਆਪ ਸੰਭਾਲਿਆ ਨਹੀਂ ਜਾਂਦਾ। ਕੱਲ ਮੈਨੂੰ ਤਿੰਨ ਚਾਰ ਵਾਰ ਸਿੱਟਤਾ ਰਾਹ ਦੇ ਵਿੱਚ, ਮੈਨੂੰ ਘਰ ਛੱਡਣ ਆਉਣ ਲੱਗਿਆ ਨੇ। ਇੱਕ ਸੱਚਾ ਦਾਰੂਬਾਜ਼ ਉਹ ਨਹੀਂ ਹੁੰਦਾ ਜਿਹੜਾ ਠੇਕੇ ਤੋਂ ਆਖਰੀ ਬੋਤਲ ਖਰੀਦੇ ਰਾਤ ਨੂੰ। ਸੱਚਾ ਦਾਰੂਬਾਜ਼ ਉਹ ਹੁੰਦਾ ਜਿਹੜਾ ਸਵੇਰੇ ਠੇਕਾ ਖੁੱਲਣ ਸਾਰ ਬਾਹੁਣੀ ਕਰਾਵੇ। ਸ਼ਰਾਬੀ ਕਹਿੰਦਾ ਡਾਕਟਰ ਨੂੰ, ਡਾਕਟਰ ਸਾਹਿਬ, ਤੁਸੀਂ ਮੇਰੀ ਦਾਰੂ ਛਡਵਾ ਸਕਦੇ ਹੋ? ਡਾਕਟਰ ਕਹਿੰਦਾ, ਹਾਂ ਛਡਵਾ ਸਕਦੇ ਹਾਂ। ਫਿਰ ਐਂ ਕਰੋ, ਪੁਲਿਸ ਵਾਲਿਆਂ ਤੋਂ ਛਡਵਾ ਦਿਓ, ਉਹ ਮੇਰੀਆਂ ਵੀਹ ਬੋਤਲਾਂ ਲੈ ਗਏ ਫੜ ਕੇ। ਸ਼ਾਮ ਹੁੰਦੇ ਸਾਰ ਹੀ ਘਰ ਆਉਣ ਦੀ ਬਜਾਏ ਠੇਕੇ ਤੇ ਜਾਣ ਦੇ ਨਿਯਮ ਨੂੰ ਦਾਰੂਤਵਾਕਰਸ਼ਣ ਕਹਿੰਦੇ ਨੇ। ਇਹ ਗੱਲ ਨਿਊਟਨ ਦੇ ਭਾਈ ਪਿਊਟਨ ਨੇ ਆਖੀ ਹੈ। ਮੈਨੂੰ ਦਾਰੂ ਦੀ ਬੋਤਲ ਦਾ ਨਾ ਸੁਭਾਅ ਬਹੁਤ ਚੰਗਾ ਲੱਗਦਾ। ਇਹ ਗੱਲ ਸ਼ਰਾਬੀ ਨੇ ਕਹੀ ਹੈ। ਆਪ ਖਾਲੀ ਹੋ ਕੇ ਦੂਜਿਆਂ ਨੂੰ ਫੁੱਲ ਕਰ ਦਿੰਦੀ ਹੈ। ਜੱਗਾ ਕਹਿੰਦਾ, ਉਹ ਤੇਰੀ ਘਰ ਵਾਲੀ ਕਹਿੰਦਾ ਕੁਛ ਕਹਿੰਦੀ ਨਹੀਂ, ਤੂੰ ਦਾਰੂ ਪੀ ਕੇ ਰੋਜ਼ ਘਰੇ ਜਾਂਦਾ। ਸੁੱਖਾ ਕਹਿੰਦਾ, ਕਹਿੰਦੀ ਕਿਉਂ ਨਹੀਂ, ਕਹਿੰਦੀ ਹੈ, ਕੀੜੇ ਪੈਣਗੇ ਉਹਨਾਂ ਦੇ ਜਿਨ੍ਹਾਂ ਨੇ ਤੈਨੂੰ ਵਿਗਾੜਿਆ।
ਦੁੱਧ ਪੀ ਕੇ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਚਾਹ ਨਾਲ ਰਿਸ਼ਤੇ, ਮੁਹੱਬਤ ਤੇ ਦੋਸਤੀ ਮਜ਼ਬੂਤ ਹੁੰਦੀ ਹੈ, ਤੇ ਦਾਰੂ ਪੀ ਕੇ ਜਨਮਾਂ ਜਨਮਾਂ ਦੇ ਰਿਸ਼ਤੇ ਬੰਨੇ ਜਾਂਦੇ ਨੇ। ਇੱਕ ਸ਼ਰਾਬੀ ਰੇਲ ਦੀ ਲੀਹ ਉੱਤੇ ਪਿਆ ਸੀ। ਕੋਲ ਦੀ ਇੱਕ ਬੰਦਾ ਲੰਘਣ ਲੱਗਿਆ, ਉਹ ਕਹਿੰਦਾ ਪਰੇ ਹੋ ਜਾ, ਕਹਿੰਦਾ ਤੇਰੇ ਉੱਤੋਂ ਦੀ ਰੇਲ ਲੰਘ ਜੂ, ਕਹਿੰਦਾ ਮਰ ਜਾਏਗਾ ਤੂੰ। ਸ਼ਰਾਬੀ ਬੋਲਦਾ, ਲੈ ਐਂ ਕਿਵੇਂ ਮਰ ਜੂ, ਕਹਿੰਦਾ ਪਹਿਲਾਂ ਉੱਤੋਂ ਦੀ ਮੇਰੇ ਜਹਾਜ਼ ਲੰਘ ਕੇ ਗਿਆ, ਉਦੋਂ ਤਾਂ ਕੁਝ ਹੋਇਆ ਨਹੀਂ। ਗੱਪੂ ਕਹਿੰਦਾ ਦੁੱਧ ਦੀ ਬੋਤਲ ਵੱਧ ਤਾਕਤ ਦਿੰਦੀ ਹੈ ਕਿ ਦਾਰੂ ਦੀ ਬੋਤਲ ਵੱਧ ਤਾਕਤ ਦਿੰਦੀ ਹੈ? ਕੁੱਲਾ ਬੋਲਦਾ, ਦਾਰੂ ਦੀ ਬੋਤਲ ਵੱਧ ਤਾਕਤ ਦਿੰਦੀ ਹੈ। ਕਹਿੰਦਾ ਗੱਪੂ ਕਹਿੰਦਾ ਉਹ ਕਿਵੇਂ? ਕਹਿੰਦਾ ਤੂੰ ਦੁੱਧ ਦੀ ਬੋਤਲ ਪੀ ਕੇ ਕੰਧ ਨਹੀਂ ਹਿਲਾ ਸਕਦਾ, ਦਾਰੂ ਦੀ ਪੂਰੀ ਬੋਤਲ ਪੀ ਕੇ ਕਹਿੰਦਾ ਕੰਧ ਮੂਹਰੇ ਖੜ ਕੇ ਤਾਂ ਕੰਧ ਵੱਲ ਝਾਕਣਾ ਹੀ ਆ ਕੱਲਾ, ਕੰਧ ਹਿੱਲਣ ਲੱਗ ਜੂ। ਸ਼ਰਾਬੀ ਸ਼ਾਇਰ ਦੇ ਸ਼ੇਰ ਸੁਣਿਓ। ਨਾ ਚੰਦਰਮੁਖੀ ਨਾ ਪਾਰੋ, ਦੋ ਪੈਗ ਮਾਰੋ ਜ਼ਿੰਦਗੀ ਗੁਜ਼ਾਰੋ। ਰੋਕ ਦੋ ਮੇਰੇ ਜਨਾਜ਼ੇ ਨੂੰ, ਮੇਰੇ ਵਿੱਚ ਫਿਰ ਤੋਂ ਜਾਨ ਆ ਰਹੀ ਹੈ। ਅੱਗੇ ਤੋਂ ਸੱਜੇ ਲੈ ਲਿਓ, ਮੂਹਰੇ ਦਾਰੂ ਦੀ ਦੁਕਾਨ ਆ ਰਹੀ ਹੈ। ਮੈਂ ਮਰਦੇ ਟਾਈਮ ਇੰਨਾ ਨਸ਼ੇ ਦੇ ਵਿੱਚ ਹੋਣਾ ਚਾਹੀਦਾ ਜਦੋਂ ਮੈਨੂੰ ਜਮਦੂਤ ਲੈਣ ਆਵੇ ਨਾ ਆਪਦੇ ਝੋਟੇ ਤੇ, ਤਾਂ ਉਹਨੂੰ ਮੈਂ ਬੋਲ ਸਕਾਂ, ਪਿੱਛੇ ਹੋ ਕੇ ਬੈਠ, ਅੱਜ ਤੇਰੇ ਵਾਲਾ ਝੋਟਾ ਤੇਰਾ ਯਾਰ ਚਲਾਊਗਾ। ਇੱਕ ਸ਼ਰਾਬੀ ਰਾਤ ਨੂੰ ਬਾਰਾਂ ਵਜੇ ਸੜਕ ਤੇ ਜਾ ਰਿਹਾ ਸੀ। ਪੁਲਿਸ ਵਾਲੇ ਨੇ ਉਹਨੂੰ ਰੋਕ ਲਿਆ। ਕਹਿੰਦਾ ਉਹ ਕਿੱਧਰ ਚੱਲਿਆ? ਕਹਿੰਦਾ ਜੀ ਪ੍ਰਵਚਨ ਸੁਣਨ ਚੱਲਿਆ। ਕਹਿੰਦਾ ਅੱਧੀ ਰਾਤ ਨੂੰ ਕਿਹੜਾ ਬਾਬਾ ਤੈਨੂੰ ਪ੍ਰਵਚਨ ਸੁਣਾਉਂਦਾ ਹੈ? ਕਹਿੰਦਾ ਜੀ ਨਹੀਂ, ਪ੍ਰਵਚਨ ਤਾਂ ਘਰ ਵਾਲੀ ਸੁਣਾਊ ਨਾ ਫਿਰ ਜਾਊਂ ਜਦੋਂ। ਸ਼ਰਾਬੀ ਕਹਿੰਦਾ ਜੇ ਮੇਰੇ ਹੱਥ ਦੇ ਵਿੱਚ ਸਰਕਾਰ ਹੁੰਦੀ ਨਾ, ਮੈਂ ਦੇਸ਼ ਦੀ ਤਕਦੀਰ ਬਦਲ ਦਿੰਦਾ। ਉਹਦੀ ਘਰ ਵਾਲੀ ਬੋਲਦੀ ਹੈ, ਢਹਿ ਜਾਣਿਆ ਪਹਿਲਾਂ ਪਜਾਮਾ ਬਦਲ ਲੈ, ਸਵੇਰੇ ਦੀ ਮੇਰੀ ਸਲਵਾਰ ਪਾਈ ਫਿਰਦਾ। ਧੰਨਵਾਦ ਜੀ। ਉਮੀਦ ਕਰਦਾ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਵੀਡੀਓ ਚੰਗੀ ਲੱਗੀ ਹੋਊ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੱਧ ਤੋਂ ਵੱਧ ਕਰਿਓ, ਕਮੈਂਟ ਵੱਧ ਤੋਂ ਵੱਧ ਕਰਿਓ ਤੇ ਕਮੈਂਟ ਬਟਨ ਦੇ ਨਾਲ ਇੱਕ ਹਾਈਪ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦੱਬਿਓ ਤਾਂ ਕਿ ਆਪਣੀ ਵੀਡੀਓ ਹੋਰ ਲੋਕਾਂ ਤੱਕ ਜਾ ਸਕੇ। ਸਭ ਦੇ ਵਿੱਚ ਹਾਸੇ ਵੰਡੀਏ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ।